ਰਾਜਧਾਨੀ ਤੇ ਭਾਜਪਾ ਨੇ ਇੱਕ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰ ਲਈ ਹੈ ਤੇ ਹੁਣ ਅਗਲੀ ਵਾਰੀ ਪੰਜਾਬ ਦੀ ਹੈ। ਤੇ ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਅੱਜ ਮੇਅਰ ਚੋਣਾਂ ਹੋਈਆਂ ਤੇ ਜਿਸ ਦੇ ਵਿੱਚ ਭਾਜਪਾ ਦੀ ਉਮੀਦਵਾਰ ਨੇ ਇੱਕ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰ ਲਈ ਹੈ ਤੇ ਉੱਥੇ ਹੀ ਹਰਪ੍ਰੀਤ ਕੌਰ ਬਬਲਾ ਨੂੰ ਜਿਹੜੇ ਕਿ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਨੂੰ ਇੱਕ ਵੱਡਾ ਜਿਹੜਾ ਕਿ ਝਟਕਾ ਦਿੱਤਾ ਹੈ ਤੇ ਉੱਥੇ ਹੀ ਚੰਡੀਗੜ੍ਹ ਦੀ ਰਾਜਧਾਨੀ ਦੇ ਉੱਤੇ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰ ਲਈ ਹੈ। ਤੇ ਜਿਸ ਤੋਂ ਬਾਅਦ ਹੁਣ ਰਵਨੀਤ ਸਿੰਘ ਬਿੱਟੂ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਅੱਜ ਬਹੁਤ ਖੁਸ਼ੀ ਮਿਲ ਰਹੀ ਹੈ ਕਿ ਪੰਜਾਬ ਦੀ ਰਾਜਧਾਨੀ ਦੇ ਉੱਤੇ ਅੱਜ ਭਾਜਪਾ ਨੇ ਜਿਹੜਾ ਕਿ ਦਿਲ ਜਿੱਤ ਲਿਆ ਹੈ ਤੇ ਦੂਜੇ ਪਾਸੇ ਹੁਣ ਅਸੀਂ ਅਗਲੀ ਵਾਰ ਪੰਜਾਬ ਦੇ ਲੋਕਾਂ ਦਾ ਦਿਲ ਜਿੱਤਣ ਦੇ ਲਈ ਆ ਰਹੇ ਹਾਂ। ਤੇ ਜਿਸ ਤੋਂ ਬਾਅਦ ਹੁਣ ਭਾਜਪਾ ਦੇ ਵੱਲੋਂ ਯਾਨੀ ਕਿ ਬਿੱਟੂ ਦੇ ਵੱਲੋਂ ਹੁਣ ਵੱਡਾ ਦਾਅਵਾ ਠੋਕ ਦਿੱਤਾ ਹੈ ਤੇ ਜਿਸ ਤੋਂ ਬਾਅਦ ਲਗਾਤਾਰ ਉੱਥੇ ਹੀ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਨੂੰ ਇੱਕ ਮੋੜਵਾਂ ਜਵਾਬ ਦਿੱਤਾ। ਉਹ ਤੁਹਾਨੂੰ ਸੁਣਾਉਂਦੇ ਆ ਉਹਨਾਂ ਦਾ ਕੀ ਕਹਿਣਾ ਹੈ।
ਦੇਖੋ, ਬਹੁਤ ਸਭ ਤੋਂ ਪਹਿਲਾਂ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਬੀਬੀ ਹਰਪ੍ਰੀਤ ਕੌਰ ਬਬਲਾ ਜੀ ਤੇ ਬਬਲਾ ਪਰਿਵਾਰ, ਜਿਨ੍ਹਾਂ ਨਾਲ ਬਹੁਤ ਅੱਜ ਦੇ ਨਹੀਂ, ਮੇਰੇ ਬਬਲਾ ਜੀ ਦੇ ਪਿਤਾ ਜੀ ਤੇ ਬਬਲਾ ਜੀ ਨਾਲ, ਉਹਨਾਂ ਦੇ ਬੇਟਿਆਂ ਨਾਲ ਮੈਂ ਸਮਝਦਾ ਤੀਹ ਸਾਲ ਦੇ ਸੰਬੰਧ ਨੇ। ਤੇ ਅੱਜ ਇੰਨੀ ਖੁਸ਼ੀ ਆ ਵੀ ਜੋ ਚੰਡੀਗੜ੍ਹ ਜਦੋਂ ਬੀਜੇਪੀ ਨੇ ਰਾਜਧਾਨੀ ਜਿੱਤ ਲਈ ਪੰਜਾਬ ਦੀ ਚੰਡੀਗੜ੍ਹ, ਅੱਜ ਇਹ ਖੁਸ਼ੀ ਸਾਨੂੰ ਪੰਜਾਬ ਵਾਲਿਆਂ ਨੂੰ ਸਭ ਤੋਂ ਵੱਧ ਆ ਵੀ ਅਗਲੀ ਵਾਰੀ ਜਿਹੜੀ ਪੰਜਾਬ ਦੀ ਆ ਹੁਣ ਉੱਥੇ ਦੇ ਲੋਕ ਮੋਹਰ ਲਾਉਣਗੇ। ਤੇ ਜੋ ਨਰਿੰਦਰ ਮੋਦੀ ਜੀ, ਜੋ ਉਹਨਾਂ ਦੀ ਸੋਚ ਆ ਡਿਵੈਲਪਮੈਂਟ ਦੀ, ਉਹਦੇ ਉੱਤੇ ਅੱਜ ਜਿਹੜੀ ਚੰਡੀਗੜ੍ਹ ਨੇ, ਜਿਹਨੂੰ ਸਿਟੀ ਬਿਊਟੀਫੁਲ ਕਿਹਾ ਜਾਂਦਾ, ਜਿਹੜੀ ਸਭ ਤੋਂ ਮੈਂ ਸਮਝਦਾ ਸੋਹਣੇ ਸ਼ਹਿਰਾਂ ਚੋਂ ਵਰਲਡ ਦਿਆਂ ਚ ਆਉਂਦਾ, ਤੇ ਲੋਕ ਵੀ ਉੱਥੇ ਦੇ ਬੜੇ ਚੰਗੇ ਆ। ਤੇ ਅੱਜ ਬੀਜੇਪੀ ਦੀ ਜਿੱਤ ਆ ਜਿਹੜੀ, ਉਹ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ, ਐਡੀ ਵੱਡੀ ਜਿੱਤ ਆ। ਸਾਡੇ ਉੱਥੇ ਦੇ ਪ੍ਰਧਾਨ ਸਾਡੇ ਬੀਜੇਪੀ ਦੇ, ਉਹਨਾਂ ਦੀ, ਸਾਡੇ ਜਿਹੜੇ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਉੱਥੋਂ ਲੜੇ ਉਹਨਾਂ ਨੂੰ ਤੇ ਸਾਰੇ ਹੀ ਕਾਉਂਸਲਰਾਂ ਨੂੰ ਤੇ ਬੀਜੇਪੀ ਨੂੰ ਬਹੁਤ ਬਹੁਤ ਮੁਬਾਰਕ ਤੇ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਇਹ ਵੱਡੀ ਜਿੱਤ ਆ ਜਿਹੜੀ ਦਿੱਤੀ। ਦੇਖੋ, ਬਹੁਤ ਸਭ ਤੋਂ ਪਹਿਲਾਂ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਬੀਬੀ ਹਰਪ੍ਰੀਤ ਕੌਰ ਬਬਲਾ ਜੀ ਤੇ ਬਬਲਾ ਪਰਿਵਾਰ, ਜਿਨ੍ਹਾਂ ਨਾਲ ਬਹੁਤ ਅੱਜ ਦੇ ਨਹੀਂ, ਮੇਰੇ ਬਬਲਾ ਜੀ ਦੇ ਪਿਤਾ ਜੀ ਤੇ ਬਬਲਾ ਜੀ ਨਾਲ, ਉਹਨਾਂ ਦੇ ਬੇਟਿਆਂ ਨਾਲ ਮੈਂ ਸਮਝਦਾ ਤੀਹ ਸਾਲ ਦੇ ਸੰਬੰਧ ਨੇ। ਤੇ ਅੱਜ ਇੰਨੀ ਖੁਸ਼ੀ ਆ ਵੀ ਜੋ ਚੰਡੀਗੜ੍ਹ ਜਦੋਂ ਬੀਜੇਪੀ ਨੇ ਰਾਜਧਾਨੀ ਜਿੱਤ ਲਈ ਪੰਜਾਬ ਦੀ ਚੰਡੀਗੜ੍ਹ। ਅੱਜ ਇਹ ਖੁਸ਼ੀ ਸਾਨੂੰ ਪੰਜਾਬ ਵਾਲਿਆਂ ਨੂੰ ਸਭ ਤੋਂ ਵੱਧ ਆ ਵੀ ਅਗਲੀ ਵਾਰੀ ਜਿਹੜੀ ਪੰਜਾਬ ਦੀ ਆ, ਹੁਣ ਉੱਥੇ ਦੇ ਲੋਕ ਮੋਹਰ ਲਾਉਣਗੇ। ਤੇ ਜੋ ਨਰਿੰਦਰ ਮੋਦੀ ਜੀ, ਜੋ ਉਹਨਾਂ ਦੀ ਸੋਚ ਆ ਡਿਵੈਲਪਮੈਂਟ ਦੀ, ਉਹਦੇ ਉੱਤੇ ਅੱਜ ਜਿਹੜੀ ਚੰਡੀਗੜ੍ਹ ਨੇ, ਜਿਹਨੂੰ ਸਿਟੀ ਬਿਊਟੀਫੁਲ ਕਿਹਾ ਜਾਂਦਾ, ਜਿਹੜੀ ਸਭ ਤੋਂ ਮੈਂ ਸਮਝਦਾ ਸੋਹਣੇ ਸ਼ਹਿਰਾਂ ਚੋਂ ਵਰਲਡ ਦਿਆਂ ਚ ਆਉਂਦਾ, ਤੇ ਲੋਕ ਵੀ ਉੱਥੇ ਦੇ ਬੜੇ ਚੰਗੇ ਆ, ਤੇ ਅੱਜ ਬੀਜੇਪੀ ਦੀ ਜਿੱਤ ਆ ਜਿਹੜੀ, ਉਹ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਐਡੀ ਵੱਡੀ ਜਿੱਤ ਆ ਸਾਡੇ ਉੱਥੇ ਦੇ ਪ੍ਰਧਾਨ ਸਾਡੇ ਬੀਜੇਪੀ ਦੇ, ਉਹਨਾਂ ਦੀ, ਸਾਡੇ ਜਿਹੜੇ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਉੱਥੋਂ ਲੜੇ ਉਹਨਾਂ ਨੂੰ, ਤੇ ਸਾਰੇ ਹੀ ਕਾਉਂਸਲਰਾਂ ਨੂੰ ਤੇ ਬੀਜੇਪੀ ਨੂੰ ਬਹੁਤ ਬਹੁਤ ਮੁਬਾਰਕ ਤੇ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਇਹ ਵੱਡੀ ਜਿੱਤ ਆ ਜਿਹੜੀ ਦਿੱਤੀ।